ਉਸ ਖਰੜੇ ਦਾ ਸਿਰਫ ਮਤਲਬ ਇਹੀ ਹੈ ਕਿ ਉਹ ਕਾਨੂੰਨ ਜਿਹੜੇ ਮੋਦੀ ਸਰਕਾਰ ਆਪ ਲਾਗੂ ਨਹੀਂ ਸੀ ਕਰਾ ਸਕੀ, ਉਹ ਟੇਢੇ ਢੰਗ ਨਾਲ ਰਾਜ ਸਰਕਾਰਾਂ ਦੁਆਰਾ ਲਾਗੂ ਕਰਾਉਣਾ ਚਾਹੁੰਦੀ ਹੈ। ਜਿਹੜੇ 750 ਦੇ ਲਗਭਗ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਜੇ ਕੇਂਦਰ ਦੀ ਮੋਦੀ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਇਹ ਸੰਘਰਸ਼ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਤੇਜ਼ ਹੋਊਗਾ। ਇਹ ਸਰਕਾਰ ਨੂੰ ਪੜ੍ਹ ਲੈਣਾ ਚਾਹੀਦਾ।
ਤੇ 9 ਤਰੀਕ ਨੂੰ ਮਹਾਪੰਚਾਇਤ ਕੀਤੀ ਸੀ, ਲੱਗਦਾ ਵੀ ਉਹਦਾ ਅਸਰ ਹੋਇਆ ਉਹਨਾਂ ਦੇ ਉੱਪਰ?
ਹੋਊਗਾ, ਹੋਇਆ ਕਿਉਂ ਨਹੀਂ ਅਸਰ ਹੋਇਆ ਕਰਕੇ ਮੀਟਿੰਗ ਸੱਦੀ।
ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ। ਕਈ ਕਿਸਾਨ ਬਾਰਡਰਾਂ ਤੇ ਬੈਠੇ ਆ, ਕਈ ਕਿਸਾਨਾਂ ਵੱਲੋਂ ਕਾਰਪੋਰੇਟ ਘਰਾਣਿਆਂ ਦੇ ਉੱਪਰ ਧਰਨੇ ਵੀ ਲਗਾਏ ਗਏ ਆ ਤੇ ਮਹਾਪੰਚਾਇਤ ਵੀ ਕੀਤੀ ਗਈ, ਪਰੰਤੂ ਕੇਂਦਰ ਸਰਕਾਰ ਦੇ ਵੱਲੋਂ ਕੋਈ ਵੀ ਕਿਸਾਨਾਂ ਦੀ ਸੁਣਵਾਈ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਮਹਾਪੰਚਾਇਤ ਦੇ ਵਿੱਚ ਇੱਕ ਐਲਾਨ ਕੀਤਾ ਗਿਆ ਕਿ 26 ਜਨਵਰੀ ਨੂੰ ਗਣਤੰਤਰ ਦਿਵਸ ਵਾਲੇ ਦਿਨ ਟਰੈਕਟਰ ਮਾਰਚ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਅਸੀਂ ਕਿਸਾਨਾਂ ਦੇ ਕੋਲ ਪਹੁੰਚੇ ਹਾਂ। ਉਹਨਾਂ ਵੱਲੋਂ ਜਿਹੜਾ ਟਰੈਕਟਰ ਮਾਰਚ ਕਰਦੇ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਕਿਸਾਨ ਇੱਥੇ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਰੋਡ ਦੇ ਉੱਪਰ ਟਰੈਕਟਰ ਮਾਰਚ ਕੀਤੇ ਜਾ ਰਹੇ ਆ ਅਤੇ ਭਾਰੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਇੱਥੇ ਪਹੁੰਚੇ ਆ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨਾਂ ਵੱਲੋਂ ਕਿਹਾ ਗਿਆ ਕਿ ਟਰੈਕਟਰ ਪਹੁੰਚਣਗੇ ਤਾਂ ਜੋ ਉਹਨਾਂ ਦੀ ਜਿਹੜੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾਵੇਗਾ। ਇੱਥੇ ਸਾਡੇ ਨਾਲ ਉਗਰਾਹਾਂ ਦੇ ਜਿਹੜੇ ਹੈਗੇ ਆ ਪ੍ਰਧਾਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਜੀ। ਤੁਹਾਡੇ ਵੱਲੋਂ ਇੱਕ ਟਰੈਕਟਰ ਮਾਰਚ ਅੱਜ ਕੀਤਾ ਜਾ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ।
ਬਲੌਰ ਸਿੰਘ, ਭਾਰਤੀ ਕਿਸਾਨ ਏਕਤਾ ਉਗਰਾਹਾਂ। ਜਿਹੜਾ ਅੱਜ ਟਰੈਕਟਰ ਮਾਰਚ ਕੀਤਾ ਜਾ ਰਿਹਾ, ਇਹ ਸੰਯੁਕਤ ਕਿਸਾਨ ਮੋਰਚਾ ਭਾਰਤ ਦੀ ਕਾਲ ਅਨੁਸਾਰ ਕੀਤਾ ਜਾ ਰਿਹਾ। ਇੱਥੇ ਸਿਰਫ ਮੋਗਾ ਤਹਿਸੀਲ ਦੇ ਨਾਲ ਸੰਬੰਧਿਤ ਟਰੈਕਟਰ ਹੀ ਆਉਣੇ, ਬਾਕੀ ਅੱਡੋ ਅੱਡੀ ਤਹਿਸੀਲਾਂ 'ਚ ਪ੍ਰੋਗਰਾਮ ਕੀਤੇ ਜਾ ਰਹੇ। ਜਿੱਥੋਂ ਤੱਕ ਸਾਡੀਆਂ ਮੰਗਾਂ ਦਾ ਸੰਬੰਧ ਹੈਗਾ, ਮੋਦੀ ਸਰਕਾਰ ਨੇ ਪਿਛਲੇ ਸਮੇਂ ਵਿੱਚ ਜਦੋਂ ਕਿਸਾਨਾਂ ਦਾ ਸੰਘਰਸ਼ ਚੱਲਿਆ ਸੀ, ਤਿੰਨ ਕਾਲੇ ਕਾਨੂੰਨ ਜਿਹੜੇ ਸੀ ਉਹ ਰੱਦ ਕੀਤੇ ਸੀ ਖੇਤੀ ਨਾਲ ਸੰਬੰਧਿਤ। ਹੁਣ ਉਹੀ ਜਿਹੜੇ ਖੇਤੀ ਨਾਲ ਸੰਬੰਧਿਤ ਕਾਲੇ ਕਾਨੂੰਨ ਮੋਦੀ ਸਰਕਾਰ ਨੇ ਰੱਦ ਕੀਤੇ ਸੀਗੇ, ਹੁਣ ਉਹਨਾਂ ਹੀ ਕਾਨੂੰਨਾਂ ਦਾ ਸਰਕਾਰ ਨੇ ਸਾਰੇ ਰਾਜਾਂ ਨੂੰ ਖਰੜਾ ਇੱਕ ਭੇਜਿਆ ਹੈਗਾ, ਮੰਡੀਕਰਨ ਨੀਤੀ ਸੰਬੰਧੀ ਖਰੜਾ ਜਿਹੜਾ ਹੈਗਾ। ਉਸ ਖਰੜੇ ਦਾ ਸਿਰਫ ਮਤਲਬ ਇਹੀ ਹੈ ਕਿ ਉਹ ਕਾਨੂੰਨ ਜਿਹੜੇ ਮੋਦੀ ਸਰਕਾਰ ਆਪ ਲਾਗੂ ਨਹੀਂ ਸੀ ਕਰਾ ਸਕੀ, ਉਹ ਟੇਢੇ ਢੰਗ ਨਾਲ ਰਾਜ ਸਰਕਾਰਾਂ ਦੁਆਰਾ ਲਾਗੂ ਕਰਾਉਣਾ ਚਾਹੁੰਦੀ ਹੈ ਜੀ। ਇਹ ਸਾਡੀ ਸਪਸ਼ਟ ਮੰਗ ਇਹ ਹੈਗੀ ਆ ਕਿ ਉਹ ਜਿਹੜਾ ਨੀਤੀ ਖਰੜਾ ਜਿਹੜਾ ਹੈਗਾ ਮੰਡੀਕਰਨ ਸੰਬੰਧੀ ਥੱਲੇ ਭੇਜਿਆ ਗਿਆ, ਉਹ ਖਰੜਾ ਵਾਪਸ ਲਿਆ ਜਾਵੇ। ਦੂਸਰਾ ਹੈਗਾ ਜਿਹੜਾ ਐਮਐਸਪੀ ਦੀ ਗਰੰਟੀ ਦਾ ਸਵਾਲ ਹੈਗਾ। ਐਮਐਸਪੀ ਦੀ ਜਿਹੜੀ ਹੈਗੀ ਆ, ਜਿਹੜੀ ਐਮਐਸਪੀ ਬੰਨ੍ਹਣੀ ਹੈਗੀ ਆ, ਉਹ C2 plus 50% profit ਦੇ ਜਿਹੜਾ ਹੈਗਾ, ਉਸ ਹਿਸਾਬ ਨਾਲ ਜਿਹੜੀ ਹੈਗੀ ਐਮਐਸਪੀ ਬੰਨ੍ਹਣੀ ਚਾਹੀਦੀ ਹੈਗੀ ਹੈ ਤੇ ਜਿੰਨੀਆਂ ਵੀ ਫਸਲਾਂ ਤੇ 23 ਜਾਂ 24 ਤੇ ਬੰਨ੍ਹੀ ਜਾਂਦੀ ਹੈ, ਸਾਰਿਆਂ ਦੀ ਖਰੀਦ ਦੀ ਗਰੰਟੀ ਕਰਨੀ ਚਾਹੀਦੀ ਹੈ। ਕਿਸਾਨ ਘੋਲ ਦੇ ਦਰਮਿਆਨ ਜਿੰਨੇ ਵੀ ਕਿਸਾਨਾਂ ਤੇ, ਖੇਤ ਮਜ਼ਦੂਰਾਂ ਤੇ ਕੇਸ ਬਣੇ, ਉਹ ਸਾਰੇ ਦੇ ਸਾਰੇ ਕੇਸ ਵਾਪਸ ਲੈਣੇ ਚਾਹੀਦੇ ਹੈਗੇ।
ਆਈਂ ਜਿਹੜੇ 750 ਦੇ ਲਗਭਗ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਸਰਕਾਰੀ ਨੌਕਰੀ ਇੱਕ ਇੱਕ ਪਰਿਵਾਰ ਦੇ ਜੀਅ ਨੂੰ ਮਿਲਣੀ ਚਾਹੀਦੀ, ਉਹਨਾਂ ਦੇ ਕਰਜ਼ੇ ਜਿਹੜੇ ਆ ਰੱਦ ਕਰਨੇ ਚਾਹੀਦੇ ਆ। ਮੋਦੀ ਸਰਕਾਰ ਨੇ ਉਦੋਂ 2020 ਬਿੱਲ ਸੀ ਹੁੰਦਾ ਸੀ ਇੱਕ, ਉਹ ਰੱਦ ਕਰਨ ਦੀ ਗੱਲ ਕੀਤੀ ਸੀ, ਅਸੀਂ ਉਹ ਬਿੱਲ ਰੱਦ ਕਰਾਂਗੇ, ਪਰੰਤੂ 2022 ਦੇ ਵਿੱਚ ਉਹੀ ਕਾਨੂੰਨ ਜਿਹੜਾ ਹੈਗਾ ਉਹ ਪਾਰਲੀਮੈਂਟ 'ਚ ਪੇਸ਼ ਕਰਤਾ, ਜਿਹੜਾ ਅੱਜ ਉਹਨਾਂ ਦੀਆਂ ਕਮੇਟੀਆਂ ਦੇ ਕੋਲੇ ਫਿਰਦਾ ਤੁਰਿਆ। ਸਾਡੀ ਇਹ ਵੀ ਡਿਮਾਂਡ ਹੈਗੀ ਆ ਕਿ ਉਹ ਬਿਜਲੀ ਸੋਧ ਬਿੱਲ 2020 ਆ ਜਿਹੜਾ ਉਹ ਵਾਪਸ ਲਿਆ ਜਾਵੇ। ਜੇਕਰ ਕੇਂਦਰ ਦੀ ਮੋਦੀ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਇਹ ਸੰਘਰਸ਼ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਤੇਜ਼ ਹੋਊਗਾ, ਇਹ ਸਰਕਾਰ ਨੂੰ ਪੜ੍ਹ ਲੈਣਾ ਚਾਹੀਦਾ ਹੈਗਾ।
ਜਿਹੜੇ ਤੁਹਾਡੀਆਂ ਮੰਗਾਂ ਮੰਨੀਆਂ ਸੀਗੀਆਂ ਪਰ ਉਹ ਤੋਂ ਲਾਗੂ ਨਹੀਂ ਕੀਤੀਆਂ ਗਈਆਂ। 28 ਫਰਵਰੀ 2024 ਤੋਂ ਜਿਹੜੇ ਹੈਗੇ ਆ ਗੈਰ ਸੰਯੁਕਤ ਕਿਸਾਨ ਬਾਰਡਰਾਂ ਤੇ ਡਟੇ ਹੋਏ ਆ ਔਰ ਤੁਸੀਂ ਜਿਹੜੇ ਹੈਗੇ ਆ ਸੰਯੁਕਤ ਕਿਸਾਨ ਮੋਰਚਾ ਵਾਲੇ ਸੜਕਾਂ ਦੇ ਉੱਪਰ ਰੋਸ ਪ੍ਰਦਰਸ਼ਨ ਕਰ ਰਹੇ ਆ। ਤੁਹਾਡੇ ਵੱਲੋਂ ਮਹਾਪੰਚਾਇਤ ਵੀ ਕੀਤੀ ਗਈ ਸੀ, ਪਰ ਲੱਗਦਾ ਨਹੀਂ ਕੇਂਦਰ ਸਰਕਾਰ ਨੂੰ ਇਸ ਚੀਜ਼ ਦਾ ਕੋਈ ਫਰਕ ਪਿਆ ਜੀ?
ਦੇਖੋ, ਕੇਂਦਰ ਸਰਕਾਰ ਤੇ ਥੋੜ੍ਹਾ ਬਹੁਤਾ ਫਰਕ ਪਿਆ ਹੀ ਕਰਕੇ ਹੈਗਾ ਜੇ ਉਹਨਾਂ ਨੂੰ ਮਾੜੀ ਮੋਟੀ ਮੀਟਿੰਗ ਦਿੱਤੀ ਹੈ ਤਾਂ, ਜਾਂ ਜੇ ਪੰਜਾਬ ਸਰਕਾਰ ਨੇ ਵੀ ਖੇਤੀ ਖਰੜਾ ਰੱਦ ਕਰਨ ਦੀ ਗੱਲ ਕੀਤੀ ਹੈ ਤਾਂ ਉਹਨਾਂ ਤੇ ਥੋੜ੍ਹਾ ਬਹੁਤਾ ਅਸਰ ਤਾਂ ਹੋਇਆ, ਪਰ ਇੰਨਾ ਅਸਰ ਨਹੀਂ ਹੋਇਆਗਾ ਕਿ ਉਹ MSP ਦੀ ਗਰੰਟੀ ਦਾ ਕਾਨੂੰਨ ਬਣਾਉਣ। ਜਿੰਨਾ ਚਿਰ MSP ਦੀ ਗਰੰਟੀ ਦਾ ਕਾਨੂੰਨ ਨਹੀਂ ਬਣਦਾਗਾ, ਸਰਕਾਰ ਜਿਹੜੀ ਆ WTO ਵਗੈਰਾ ਚੋਂ ਬਾਹਰ ਨਹੀਂ ਆਉਂਦੀਗੀ, ਕਿਸਾਨਾਂ ਤੇ ਚੜ੍ਹੇ ਹੋਏ ਪੁਲਿਸ ਕੇਸ ਵਾਪਸ ਨਹੀਂ ਲਏ ਜਾਂਦੇ, ਕਿਸਾਨਾਂ ਦੇ ਸਿਰ ਚੜ੍ਹੇ ਹੋਏ ਕਰਜ਼ੇ ਜਿਹੜੇ ਹੈ, ਖੇਤ ਮਜ਼ਦੂਰਾਂ ਸਿਰ ਚੜ੍ਹੇ ਕਰਜ਼ੇ ਵਾਪਸ ਨਹੀਂ ਲਏ ਜਾਂਦੇ, ਓਨਾ ਚਿਰ ਇਹ ਸੰਘਰਸ਼ ਜਾਰੀ ਰਹੂਗਾ।
ਨਹੀਂ, ਇੱਕ ਪਾਸੇ ਜੋ ਬਾਰਡਰਾਂ ਦੇ ਉੱਪਰ ਜਿਹੜਾ ਬਿਲਕੁਲ ਸੀਲ ਕੀਤਾ ਗਿਆ, ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਦਿੱਲੀ ਵਾਸਤੇ। 14 ਫਰਵਰੀ ਦੀ ਮੀਟਿੰਗ ਰੱਖੀ ਹੈ, ਅੱਜ ਤੁਹਾਡੇ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਅਗਰ ਤੁਹਾਡੀ 14 ਫਰਵਰੀ ਨੂੰ ਮੀਟਿੰਗ ਸਕਸੈਸ ਨਹੀਂ ਹੁੰਦੀ, ਟਰੈਕਟਰ ਮਾਰਚ ਤੋਂ ਬਾਅਦ ਕਿਸ ਤਰ੍ਹਾਂ ਸੰਘਰਸ਼ ਰਹੂਗਾ?
ਦੇਖੋ, ਜਿੱਥੋਂ ਤੱਕ ਸਰਕਾਰਾਂ ਦਾ ਗੱਲ ਹੈ, ਅਸਲ ਵਿੱਚ ਜੇ ਤਾਂ ਐਂ ਕਹਿਣਾ ਹੋਵੇ ਵੀ ਉਹ ਬਾਰਡਰ ਤੇ ਬੈਠੇ ਹੈ, ਦੇਸ਼ ਵਿੱਚ ਜਮਹੂਰੀਅਤ ਨਾਂ ਦੀ ਕੋਈ ਚੀਜ਼ ਨਹੀਂ ਹੈ, ਕਿਉਂਕਿ ਕਿਸੇ ਬੰਦੇ ਨੂੰ ਪੈਦਲ ਤੁਰ ਕੇ ਜਾਣ ਦੀ ਵੀ ਇੱਕ ਸਟੇਟ ਤੋਂ ਦੂਜੀ 'ਚ ਨਹੀਂ ਜਾ ਸਕਦਾਗਾ। ਇਹ ਤਾਂ ਲੋਕ ਪਾਕਿਸਤਾਨ ਦਾ ਬਾਰਡਰ ਟੱਪ ਜਾਂਦੇ ਆ, ਇੱਥੇ ਨਹੀਂ ਟੱਪਣ ਦਿੱਤਾ ਜਾਂਦਾ। ਇੱਥੇ ਮਤਲਬ ਇਹ ਡਿਕਟੇਟਰਸ਼ਿਪ ਹੈਗੀ ਹੈ। ਗੱਲ ਸਰਕਾਰ ਦੀ ਹੈਗੀ, ਜੇ ਮੰਗਾਂ ਨਹੀਂ ਮੰਨੂਗੀ ਤੇ ਇਹ ਲਾਜ਼ਮੀ ਹੈਗਾ ਕਿ ਸੰਘਰਸ਼ ਜਿਹੜਾ ਹੈਗਾ ਉਹ ਤੇਜ਼ ਹੋਣਾ ਹੀ ਹੋਣਾ, ਹਰ ਸਰਕਾਰ ਰੋਕ ਨਹੀਂ ਸਕਦੀ ਇਹਨੂੰ।
ਜਿਵੇਂ ਤੁਸੀਂ ਗੱਲ ਕੀਤੀ ਸੰਘਰਸ਼ ਤੇਜ਼ ਹੋਣਾ, ਕਿਸ ਤਰ੍ਹਾਂ ਦੀ ਰਣਨੀਤੀ ਲੈ ਕੇ ਚੱਲੇ ਵੀ ਸੰਘਰਸ਼ ਤੇਜ਼ ਕੀਤਾ ਜਾਊਗਾ?
ਦੇਖੋ, ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਹਾਲ ਦੀ ਘੜੀ ਫੈਸਲਾ ਹੈਗਾ ਉਹ ਹੈਗਾ 12 ਫਰਵਰੀ ਨੂੰ ਐਮਪੀਆਂ ਦੇ ਗੇਟਾਂ ਮੂਹਰੇ ਧਰਨੇ ਲਾਉਣ ਦਾ ਹੈਗਾ। ਉਸ ਤੋਂ ਬਾਅਦ ਜਿਹੜਾ ਵੀ ਕੋਈ ਸੰਘਰਸ਼ ਸਰਕਾਰ ਆਪਣੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਦੇਊਗਾ, ਅਸੀਂ ਉਹ ਜਿਹੜਾ ਹੈਗਾ ਹਰ ਸੰਘਰਸ਼ ਦਾ ਹਰ ਕਦਮ ਉਹ ਲਾਗੂ ਕਰਾਂਗੇ।
ਬਿਲਕੁਲ, ਇਸ ਆਗੂ ਵੱਲੋਂ ਜੋ ਕਿਹਾ ਗਿਆ ਹੈਗਾ ਵੀ ਇਹਨਾਂ ਦੀ ਜਿਹੜੀਆਂ ਮੰਗਾਂ ਸੀਗੀਆਂ ਮੰਨੀਆਂ ਨਹੀਂ ਜਾਂਦੀਆਂ, ਉਦੋਂ ਤੱਕ ਸੰਘਰਸ਼ ਜਿਹੜਾ ਇਸੇ ਤਰ੍ਹਾਂ ਜਾਰੀ ਰਹੂਗਾ। ਆਉਣ ਵਾਲੇ ਸਮੇਂ ਦੇ ਵਿੱਚ ਜੇ ਅਗਰ 14 ਤਰੀਕ ਨੂੰ ਮੀਟਿੰਗ ਜਿਹੜੀ ਇਹਨਾਂ ਦੀ ਹੈ ਅੱਗੇ ਸਕਸੈਸ ਨਹੀਂ ਹੁੰਦੀ ਤਾਂ ਸੰਘਰਸ਼ ਜਿਹੜਾ ਹੋਰ ਤੇਜ਼ ਕਰੋ। ਤੁਹਾਨੂੰ ਮੈਂ ਤਸਵੀਰਾਂ ਦਿਖਾਉਣਾ, ਟਰੈਕਟਰ ਜਿਹੜੇ ਇਸ ਵੇਲੇ ਜਿਹੜੇ ਜਾ ਰਹੇ ਆ ਔਰ ਤੁਸੀਂ ਦੇਖ ਸਕਦੇ ਹੋ ਮੋਦੀ ਦਾ ਪੁਤਲਾ ਵੀ ਫੂਕਿਆ ਹੈਗਾ, ਫੂਕਣ ਦੀ ਤਿਆਰੀ ਵੀ ਕੀਤੀ ਜਾ ਰਹੀ ਹੈ। ਤੁਸੀਂ ਟਰੈਕਟਰ ਦੇ ਵਿੱਚ ਦੇਖੋ ਜਿਹੜੇ ਕਿਸਾਨ ਜਿਹੜੇ ਆਗੂ ਹੈ ਟਰੈਕਟਰ ਦੇ ਉੱਤੇ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ।
ਇੱਕ ਮਿੰਟ ਰੁਕ ਲਓ, ਰੁਕ ਲਓ, ਰੁਕ ਲਓ, ਰੁਕ ਲਓ। ਆ ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਜਿਹੜੇ ਟਰੱਕ ਟਰੈਕਟਰ ਦੇ ਜਿਹੜੇ ਲੈ ਕੇ ਜਿਹੜੇ ਪਹੁੰਚੇ ਤੇ ਕਿਸਾਨ ਆਗੂ, ਤੇ ਉਹਨਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਲਾਈਨਾਂ ਲੰਬੀਆਂ ਲੰਬੀਆਂ ਲੱਗੀਆਂ ਤੇ ਟਰੈਕਟਰ ਦੇ ਵਿੱਚ ਜੇ ਕਿਸਾਨ ਜਿਹੜੇ ਪਹੁੰਚੇ, ਇਹਨਾਂ ਨਾਲ ਗੱਲਬਾਤ ਵੀ ਕਰਦੇ ਆ। ਤੁਹਾਡੇ ਵੱਲੋਂ ਅੱਜ ਤੁਸੀਂ ਟਰੈਕਟਰ ਲੈ ਕੇ ਪਹੁੰਚੇ ਹੋ ਟਰੈਕਟਰ ਮਾਰਚ ਵਿੱਚ, ਕੀ ਕਹਿਣਾ ਚਾਹੋਗੇ?
ਮੋਦੀ ਦੇ ਮਾੜੇ ਕਾਨੂੰਨ ਤੇ ਸਾਰੇ ਵੀ ਇਹਦੇ ਵਾਸਤੇ ਚੱਲੇ, ਕਿਸਾਨੀ ਦੇ ਮਾਰ ਮਾਰ ਨੀਤੀਆਂ ਕਰਦੇ ਆ ਤੇ ਤੋਰਿਆ ਇਹ ਕੰਮ ਠੀਕ।
ਤੇ ਅੱਜ ਤੁਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਤੇ ਕਿਸਾਨ ਪਹੁੰਚੇ, ਲੱਗਦਾ ਵੀ ਅੱਜ ਕੇਂਦਰ ਸਰਕਾਰ ਤੇ ਜਿਹੜੀ ਜ਼ਰੂਰ ਸਰਕੂਗੀ?
ਸੂ ਸਰਕੂਗੀ, ਸਰਕੂਗੀ ਕਿਵੇਂ ਨਾ, ਸਾਰਾ ਇੰਡੀਆ ਉੱਠ ਖੜਿਆ, ਪੰਜਾਬ ਸਾਰਾ ਸੂਬੇ ਸਾਰੇ ਉੱਠ ਖੜੇ ਆ, ਤੇ ਕਿਵੇਂ ਨਾ ਸਰਕੂਗੀ ਜੂੰ ਮੋਦੀ ਦੇ ਸਿਰ ਤੇ ਸਰਕਣੀ ਪਊਗੀ।
ਤੇ 9 ਤਰੀਕ ਨੂੰ ਮਹਾਪੰਚਾਇਤ ਕੀਤੀ ਸੀ, ਲੱਗਦਾ ਵੀ ਉਹਦਾ ਅਸਰ ਹੋਇਆ ਉਹਨਾਂ ਦੇ ਉੱਪਰ?
ਹੋਊਗਾ, ਹੋਇਆ ਕਿਉਂ ਨਹੀਂ ਅਸਰ ਹੋਇਆ ਕਰਕੇ ਮੀਟਿੰਗ ਸੱਦੀ, ਤੇ ਨਹੀਂ ਅਸਰ ਹੋਇਆ ਕਿਉਂ ਆਉਂਦੇ ਮੀਟਿੰਗ ਸੱਦਦੇ?
ਹਾਂ, ਤੁਸੀਂ ਜੋ ਟਰੈਕਟਰ ਲੈ ਕੇ ਪਹੁੰਚੋ ਵੀ ਅਗਰ ਇਹਨਾਂ ਦੀ ਕੋਈ ਮੀਟਿੰਗ ਦੇ ਵਿੱਚ ਕੋਈ ਅਸਰ ਨਹੀਂ ਹੁੰਦਾ, 14 ਤਰੀਕ ਦੀ ਜਿਹੜੀ ਮੀਟਿੰਗ ਰੱਖੀ ਹੈ, ਵੀ ਆਉਣ ਵਾਲੇ ਟਾਈਮ ਕਿਸ ਤਰ੍ਹਾਂ ਸੰਘਰਸ਼ ਲੈ ਕੇ ਚੱਲੋਗੇ?
ਅੱਗੇ ਕਿਸਾਨ ਯੂਨੀਅਨ ਜਿਹੜੇ ਪ੍ਰਧਾਨ ਇਕਾਈ ਦੇ ਉਹ ਚੱਲਣਗੇ, ਆਪੋ ਇੰਨਾ ਨਹੀਂ ਪਤਾ, ਉਹ ਜਿਹੜਾ ਪ੍ਰੋਗਰਾਮ ਦੇਣਗੇ ਅੱਗੇ ਉਹ ਚੱਲੇਗਾ ਸਾਰਾ।
ਬਿਲਕੁਲ ਜੀ, ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ, ਜੋ ਸੰਯੁਕਤ ਕਿਸਾਨ ਮੋਰਚੇ ਭਾਰਤੀ ਦੀ ਜੋ ਕਾਲ ਹੋਊਗੀ, ਉਸ ਮੁਤਾਬਕ ਜਿਹੜਾ ਇਹਨਾਂ ਵੱਲੋਂ ਜਿਹੜਾ ਸੰਘਰਸ਼ ਆ ਲਗਾਤਾਰ ਜਾਰੀ ਰਹੇਗਾ। ਹੁਣ ਦੇਖਣਾ ਹੋਵੇਗਾ ਅੱਜ ਜਿਹੜੀ ਟਰੈਕਟਰ ਰੈਲੀ ਇਹਨਾਂ ਵੱਲੋਂ ਕੀਤੀ ਜਾ ਰਹੀ ਹੈਗੀ ਆ ਤੇ 14 ਫਰਵਰੀ ਨੂੰ ਜਿਹੜੀ ਕਿਸਾਨਾਂ ਵੱਲੋਂ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ, ਉਹਦਾ ਕੀ ਨਤੀਜਾ ਅੱਗੇ ਕੇਂਦਰ ਸਰਕਾਰ ਵੱਲੋਂ ਨਿਕਲਦਾ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ, on air.